ਪਾਤਸ਼ਾਹ ਜੀ ਨੇ ਗੁਰਬਾਣੀ ਦੀ ਕੁੰਜੀ ਦਾ ਖਿਤਾਬ ਦਿੱਤਾ ਹੈ। ਉਹ ਆਪਣੀ ਵਾਰਾਂ ਵਿੱਚ ਜ਼ਿਕਰ ਕਰਦੇ ਆ ਕਿ ਇਹ ਆਪਣੇ ਆਪ ਨੂੰ ਧਰਮੀ ਲੋਕ ਕਹਾਉਂਦੇ ਸਨ, ਪਰ ਇਹਨਾਂ ਵਿੱਚ ਧਰਮ ਵੱਡਾ ਹੈ। ਤੇ ਜਿਹੜਾ ਮੁਸਲਮਾਨ ਹੈ, ਉਹ ਕਹਿੰਦਾ ਮੇਰਾ ਧਰਮ ਵੱਡਾ ਹੈ, ਜੋਗੀ ਕਹਿੰਦਾ ਹੈ। ਪਰ ਅਗਿਆਨ ਵਿੱਚ ਡੁੱਬੇ ਹੋਏ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਧਰਮ ਦੀ ਜੰਗਲ ਦੇ ਵਿੱਚ ਬਾਂਸਾਂ ਦੇ ਦਰਖਤ, ਪੱਥਰ ਇੱਕ ਦੂਜੇ ਇਸ ਤੋਂ ਪਹਿਲਾਂ ਕਿ ਜੰਗਲ ਦੇ ਵਿੱਚ ਅੱਗ ਕਿਵੇਂ ਲੱਗਦੀ ਹੈ, ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਜ਼ਿਕਰ ਕਰਦੇ ਆ ਕਿ ਜਦੋਂ ਅੰਧੇਰੀ ਚੱਲਦੀ ਹੈ, ਤੇਜ਼ ਹਵਾ ਚੱਲਦੀ ਹੈ, ਤੇ ਬਾਂਸਾਂ ਦੇ ਬੂਟੇ ਜਿਹੜੇ ਹੁੰਦੇ ਆ ਆਪਸ ਵਿੱਚ ਖਹਿੰਦੇ ਆ, ਰਗੜਦੇ ਆ, ਅਮੂਮਨ ਤੌਰ ਤੇ ਉਹਦੇ ਵਿੱਚੋਂ ਅੱਗ ਪੈਦਾ ਹੁੰਦੀ ਹੈ। ਉਹ ਸਾਰੇ ਦੇ ਸਾਰੇ ਜੰਗਲ ਹੈ, ਤਬਾਹ ਕਰ ਦਿੰਦੀ ਹੈ, ਸਾੜ ਕੇ ਸਵਾਹ ਕਰ ਦਿੰਦੀ ਹੈ। ਤੇ ਭਾਈ ਗੁਰਦਾਸ ਨੇ ਉਦਾਹਰਨ ਦਿੱਤੀ ਹੈ ਕਿ ਆਪਣੇ ਆਪ ਨੂੰ ਲੋਕ ਕਹਾਉਣ ਵਾਲੇ ਆਪਸ ਵਿੱਚ ਲੜ ਦੁਨੀਆ ਆਪਣੇ ਸੁੱਟ ਰਹੇ ਸਨ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਜੁਗ ਗਰਮੀ ਜਬ ਹੋਵੇ, ਉਲਟੇ ਜੁਗ ਕਿਆ ਹੋਏ ਵਰਤਾਰਾ, ਉਠੇ ਗਿਲਾਨ ਜਗਤ ਵਿੱਚ, ਵਰਤੇ ਪਾਪ ਭ੍ਰਿਸ਼ਟ ਸੰਸਾਰਾ। ਵਰਣਨਾ ਵਰਣਨ ਦਾ ਭਾਵ ਨਹੀਂ, ਖੈ ਖੈ ਜਲਨ ਬਾਂਸ ਅੰਗਿਆਰਾ, ਨਿੰਦਾ ਚੱਲੇ ਵੇਦ ਕੀ, ਸਮਝ ਨਹੀਂ ਅਗਿਆਨ ਗਵਾਰਾ। ਵੇਦ ਗ੍ਰੰਥ ਗੁਰ ਹੱਥ ਹੈ, ਜਿਸ ਲਗ ਭਵ ਜਲ ਪਾਰ ਉਤਾਰਾ। ਸਤਿਗੁਰ ਬਾਝ ਨਾ ਬੁੱਝੀਏ, ਜਿਚਰ ਧਰੇ ਨਾ ਗੁਰ ਅਵਤਾਰਾ। ਗੁਰ ਪਰਮੇਸ਼ਰ ਏਕ ਹੈ, ਸੱਚਾ ਸ਼ਾਹ ਜਗਤ ਵਣਜਾਰਾ, ਚੜ੍ਹੇ ਸੂਰਜ ਮਿਟ ਜਾਏ ਅੰਧਿਆਰਾ। ਤੇ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਨੇ ਉੱਥੇ ਬਾਣੀ ਦੀ ਮੋਹਰ ਲਾਈ ਆ।
ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ, ਬੈਠੇ ਸੁੱਤੇ ਚਾਕਰ ਪਾਏ ਰਾਤ ਤੋਂ ਕੱਲ ਆਈ ਨਹੀਂ ਖਵਾ ਗਿਆ ਮਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੇ ਖਾਈ। ਜਿਹੜੇ ਖੇਤ ਦੀ ਰਖਵਾਲੀ ਵਾੜ ਹੁੰਦੀ ਹੈ, ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਏਗੀ ਤੇ ਖੇਤ ਦਾ ਰਖਵਾਲਾ ਕੌਣ ਹੈ? ਤੇ ਸਾਡੇ ਪੰਥ ਪ੍ਰਸਿੱਧ ਵਿਦਵਾਨ ਢਾਡੀ ਗਿਆਨੀ ਸੋਹਣ ਸਿੰਘ ਸੀਤਲ ਜੀ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸੁਮੇਲ ਨੂੰ ਕਰਕੇ ਪੰਜਾਬੀ ਵਿੱਚ ਉਹਨਾਂ ਜ਼ਿਕਰ ਕੀਤਾ ਹੈ। ਉਹ ਕਹਿੰਦੇ, ਵਧੇ ਪਾਪ ਜਹਾਨ ਹੋਇਆ, ਦਇਆ ਧਰਮ ਦਾ ਰਿਹਾ ਨਿਸ਼ਾਨ ਨਹੀਂ। ਤੱਕੋ ਜਿੱਧਰ ਸ਼ੈਤਾਨ ਦਾ ਰਾਜ ਦਿਸੇ, ਨਜ਼ਰ ਆਉਂਦਾ ਤੇ ਭਗਵਾਨ ਨਹੀਂ। ਫਸਿਆ ਵਿੱਚ ਗੁਨਾਹਾਂ ਦੇ ਇਉਂ ਜਾਪੇ, ਜਿਵੇਂ ਰਿਹਾ ਇਨਸਾਨ ਇਨਸਾਨ ਨਹੀਂ। ਸਾਧ ਧਾੜਵੀ ਤੇ ਪਹਿਰੂ ਚੋਰ ਬਣ ਗਏ, ਰਿਹਾ ਧਰਮ ਨਾ ਕੋਈ ਈਮਾਨ ਨਹੀਂ। ਪੰਡਤ ਵੇਦ ਪੁਰਾਣ ਨੂੰ ਭੁੱਲ ਬੈਠੇ, ਮੰਨਦੇ ਮੌਲਵੀ ਹੁਕਮ ਕੁਰਾਨ ਨਹੀਂ। ਪੈਸਾ ਪੱਤੀ ਵਿਆਜੜੀ ਬਣੇ ਜੋਕਾਂ, ਛੱਡੀ ਕਿਰਤੀਆਂ ਵਿੱਚ ਜਾਨ ਨਹੀਂ। ਮਹਿਲਾਂ ਵਿੱਚ ਪੱਤ ਲਏ ਕੁਆਰੀਆਂ ਦੀ, ਬਚੇ ਪਾਪ ਤੋਂ ਧਰਮ ਅਸਥਾਨ ਨਹੀਂ। ਪੁੱਠੇ ਰਾਹ ਲੁਕਾਈ ਹੀ ਪਈ ਹੋਈ ਸੀ, ਸੀਤਲ ਕਿਸੇ ਵਿੱਚ ਰਿਹਾ ਗਿਆਨ ਨਹੀਂ। ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਣੀ ਵਿੱਚ ਜ਼ਿਕਰ ਕੀਤਾ ਹੈ, ਕਲ ਕਾਤੀ ਰਾਜੇ। ਤੇ ਜਿਹੜੀ ਧਰਤੀ ਤੇ ਇੰਨਾ ਪਾਪ ਹੁੰਦਾ ਹੋਵੇ, ਕੋਈ ਬੰਦਾ ਕਹਿੰਦਾ ਨਾ ਫਲਾਣਾ ਬੰਦਾ ਪਾਪ ਬਹੁਤ ਕਰ ਰਿਹਾ ਹੈ, ਇਹਦਾ ਭਲਾ ਕਦੋਂ ਹੋਵੇਗਾ? ਤੇ ਜਿਹੜੀ ਧਰਤੀ ਦੇ ਉੱਤੇ ਇੰਨੇ ਪਾਪ ਹੁੰਦੇ ਰਹਿਣ, ਉਹ